ਜ਼ਿਲ੍ਹਾ ਕਾਂਗਰਸ ਕਮੇਟੀ ਦਫ਼ਤਰ ਦੇ ਵਿੱਚ ਅੱਜ SC ਸੈਲ ਡਿਪਾਰਟਮੈਂਟ ਦੀ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਗਈ, ਜੋ ਕਿ ਚੇਅਰਮੈਨ ਗਣੇਸ਼ ਵਿੱਕੀ ਦੀ ਅਧਿਅਕਸ਼ਤਾ ਦੇ ਵਿੱਚ ਬੁਲਾਈ ਗਈ। ਤੇ ਦੱਸ ਦਈਏ, ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਅ, ਤੌਰ ਤੇ vice chairman S C department Punjab Majha zone incharge Sahib Singh Chhajalwari ਵਿਸ਼ੇਸ਼ ਰੂਪ ਤੇ ਪਹੁੰਚੇ ਤੇ ਇਸ ਦੌਰਾਨ ਉਹਨਾਂ ਨੇ ਇੱਕੀ ਮੈਂਬਰੀ ਟੀਮ ਨੂੰ ਜਿਹੜਾ ਹੈ ਨਿਯੁਕਤੀ ਪੱਤਰ ਦਿੱਤੇ ਗਏ। ਇਸ ਦੌਰਾਨ ਤੇ ਭੋਆ ਦੇ ਵਿੱਚ ਪੂਰਬ ਵਿਧਾਇਕ ਜੋਗਿੰਦਰਪਾਲ ਔਰ ਮੇਅਰ ਪੰਨਾ ਲਾਲ ਭਾਟੀਆ ਤੇ ਹੋਰ ਵੀ ਕਾਰਜਕਰਤਾ ਜਿਹੜੇ ਨੇ ਉਹ ਅ, ਪ੍ਰਧਾਨ ਰਕੇਸ਼ ਬਬਲੀ ਵੀ ਜਿਹੜੇ ਨੇ ਉਹ ਵੀ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਆਓ ਦੇਖ ਲੈਂਦੇ ਹਾਂ ਇਸ ਮੀਟਿੰਗ ਦੇ ਦੌਰਾਨ ਹੋਈ ਗੱਲਬਾਤ, ਕਿਸ ਤਰ੍ਹਾਂ ਦੇ ਨਾਲ ਅ, ਜਿਹੜੀ ਮੀਟਿੰਗ ਹੈ ਉਹ ਬੁਲਾਈ ਗਈ ਤੇ ਕਿਸ ਤਰ੍ਹਾਂ ਦੇ ਨਾਲ ਜਿਹੜੇ ਤਮਾਮ ਕਾਰਜਕਰਤਾ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਜਿਹੜੀ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤਰ੍ਹਾਂ ਦੇ ਨਾਲ ਸ਼ਮੂਲੀਅਤ ਕੀਤੀ।
ਅੱਜ ਬੜੀ ਖੁਸ਼ੀ ਵਾਲਾ ਦਿਹਾੜਾ ਜੀ। ਅੱਜ ਸਾਡੇ ਵਿੱਚ ਪੰਜਾਬ ਦੇ ਵਾਈਸ ਚੇਅਰਮੈਨ SC ਡਿਪਾਰਟਮੈਂਟ ਸਾਨੂੰ ਪਠਾਨਕੋਟ ਵਿੱਚ ਖਾਸ ਕਰ ਅਥਾਰਟੀ ਲੈਟਰ ਜਿਹੜੇ ਆ, ਮੈਨੂੰ ਜ਼ਿਲ੍ਹਾ ਚੇਅਰਮੈਨ ਔਰ ਇਕੱਤੀ ਮੈਂਬਰੀ ਡਿਸਟ੍ਰਿਕਟ ਕਮੇਟੀ ਨੂੰ ਦੇਣ ਪਹੁੰਚੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਵਿੱਚ ਅੱਜ ਮੁੱਖ ਮਹਿਮਾਨ ਪੂਰਬ ਵਿਧਾਇਕ ਜੋਗਿੰਦਰਪਾਲ ਜੀ, ਭੋਏ ਤੋਂ ਐਮਐਲਏ ਸਾਹਿਬ, ਉਹਨਾਂ ਨਾਲ ਵਰਕਿੰਗ ਪ੍ਰੈਜ਼ੀਡੈਂਟ ਬਬਲੀ ਭਾਜੀ ਜ਼ਿਲ੍ਹੇ ਦੇ, ਔਰ ਸਾਡੇ ਮੇਅਰ ਸ਼੍ਰੀ ਪੰਨਾ ਲਾਲ ਭਾਟੀਆ ਜੀ, ਸਾਡੇ ਕੌਂਸਲਰ ਸਾਹਿਬ ਔਰ ਸਾਡੀ ਸਮੁੱਚੀ ਟੀਮ ਜਿਹੜੀ ਇੱਥੇ ਪਹੁੰਚੀ ਹੈ। ਅਸੀਂ ਇਹਨਾਂ ਦੇ ਨਕਸ਼ੇ ਕਦਮ ਤੇ ਹਮੇਸ਼ਾ ਚੱਲਾਂਗੇ। ਅੱਜ ਇਕੱਤੀ ਮੈਂਬਰੀ ਜਿਹੜੀ ਹੈ ਕਮੇਟੀ ਭੋਏ ਵਿੱਚ, ਸੁਜਾਨਪੁਰ ਚ ਔਰ ਪਠਾਨਕੋਟ ਤੋਂ ਲਈ ਗਈ ਹੈ ਔਰ ਇਹਨਾਂ ਦੇ ਸਾਰੇ ਜਿਹੜੇ ਅਹੁਦੇ ਆ, ਉਹਨਾਂ ਨੂੰ ਲੈਟਰ ਅੱਜ ਇਹਨਾਂ ਕੋਲੋਂ ਡਿਸਟ੍ਰੀਬਿਊਟ ਕਰਨ ਲਈ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਔਰ ਜਿਸ ਤਰ੍ਹਾਂ ਸਾਨੂੰ ਸਾਡੇ ਸ਼੍ਰੀ ਅਮਿਤ ਵਿਜ ਜੀ, ਸਾਡੇ ਨਰੇਸ਼ਪੁਰੀ ਸਾਹਿਬ ਔਰ ਸਾਡੇ ਜੋਗਿੰਦਰਪਾਲ ਜੀ ਜਿੱਦਾਂ ਸਾਨੂੰ ਹੁਕਮ ਕਰਨਗੇ, ਉਸੇ ਮੁਤਾਬਕ ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਵੱਧ ਚੜ੍ਹ ਕੇ SC ਡਿਪਾਰਟਮੈਂਟ ਹਿੱਸਾ ਲਵੇਗਾ, ਚਾਹੇ ਉਹ ਇਲੈਕਸ਼ਨ ਦਾ ਕੰਮ ਹੋਵੇ ਜਾਂ ਕਿਸੇ ਵੀ ਚੀਜ਼ ਦਾ ਹੋਵੇ। ਜੈ ਹਿੰਦ।
ਸਭ ਤੋਂ ਪਹਿਲਾਂ ਮੈਨੂੰ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਪਠਾਨਕੋਟ ਡਿਸਟ੍ਰਿਕਟ ਦੇ ਜਿੰਨੇ ਵੀ ਅਹੁਦੇਦਾਰ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਅੱਜ ਇੱਥੇ ਮੈਨੂੰ ਬੁਲਾ ਕੇ ਆਪਣੇ ਨਿਯੁਕਤੀ ਪੱਤਰ ਲਏ। ਤਾਂ ਮੈਂ ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੀ ਵੀ SC ਡਿਪਾਰਟਮੈਂਟ ਦੀ ਅਸੀਂ ਆਪਣੀ ਟੀਮ ਬਣਾਈ ਆ, ਉਹ ਆਪਣਾ ਦਿਨ ਰਾਤ ਕੰਮ ਕਰਨ। ਚਿੱਠੀ ਲੈਣ ਦਾ ਕੋਈ ਮਕਸਦ ਨਹੀਂ ਹੈਗਾ ਕਿਸੇ ਦਾ ਵੀ ਜੀ, ਠੀਕ ਆ? ਚਿੱਠੀਆਂ ਤੇ ਜਿੰਨੀਆਂ ਮਰਜ਼ੀ ਲੈ ਲਓ ਮੇਰੇ ਕੋਲੋਂ ਤੁਸੀਂ, ਕੱਲ੍ਹ ਕਹੋ ਮੈਂ ਹਜ਼ਾਰ ਚਿੱਠੀ ਤੁਹਾਨੂੰ ਦੇ ਦਿੰਦਾ, ਬਟ ਚਿੱਠੀ ਲੈ ਕੇ ਉਹਦੇ ਉੱਤੇ ਕੰਮ ਵੀ ਕਰਨਾ ਪੈਣਾ ਆਪਾਂ ਨੂੰ। ਹੁਣ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਆਪਣਾ ਸੰਵਿਧਾਨ ਲਿਖਿਆ ਸੀ, ਉਹਦੇ ਤੇ ਬੀਜੇਪੀ ਐਂਟੀ ਮਤਲਬ ਚੱਲਦੀ ਪਈ ਆ, ਉਹਦਾ ਸਾਡਾ ਸੰਵਿਧਾਨ ਜਿਹੜਾ ਵਾ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਤੇ ਅਸੀਂ ਇੱਕ ਮੁਹਿੰਮ ਚਲਾਈ ਆ, ਸੰਵਿਧਾਨ ਬਚਾਓ। ਉਹਦੇ ਵਿੱਚ ਅਸੀਂ ਹਰ ਇੱਕ ਵਿਧਾਨ ਸਭਾ ਦੇ ਵਿੱਚ ਦੋ ਦੋ ਕੋਆਰਡੀਨੇਟਰ ਲਾ ਰਹੇ ਆ। ਉਹ ਜਿਹੜੇ ਕੋਆਰਡੀਨੇਟਰ ਨੇ ਅੱਗੇ ਆਪਣੀ ਹਲਕੇ ਦੇ ਵਿੱਚ ਆਪਣੇ ਸੰਵਿਧਾਨ ਰਕਸ਼ਕ ਬਣਾਉਣਗੇ। ਤੇ ਅਸੀਂ ਛੱਬੀ ਨਵੰਬਰ ਨੂੰ ਇੱਕ ਮੁਹਿੰਮ ਸ਼ੁਰੂ ਕਰ ਰਹੇ ਆ, ਸੰਵਿਧਾਨ ਬਚਾਓ ਦਿੱਲੀ ਚੱਲੀਏ।
ਧੰਨਵਾਦ ਜੀ। ਅਸੀਂ ਜੀ ਉਹ- ਉਹਦੇ ਨਾਲ ਆ ਜੀ, ਠੀਕ ਆ ਜੀ। SC ਡਿਪਾਰਟਮੈਂਟ ਜਿੱਥੇ ਵੀ ਅ, ਸਾਨੂੰ ਖੜਨ ਦੀ, ਸਾਨੂੰ ਦਰੀਆ ਵਿਛਾਉਣ ਦੀ ਜ਼ਰੂਰਤ ਪਊਗੀ, SC ਡਿਪਾਰਟਮੈਂਟ ਉਹਦੇ ਨਾਲ ਖੜਾ ਜੀ। ਵੇਖੋ ਜੀ, ਇਹ ਤੇ ਪਾਰਟੀ ਹਾਈ ਕਮਾਂਡ ਨੂੰ ਪਤਾ ਜੀ, ਅਸੀਂ ਤਾਂ ਛੋਟੇ ਲੈਵਲ ਦੇ ਵਰਕਰ ਆ ਜੀ, ਸਾਨੂੰ ਇਸ ਬਾਰੇ ਕੋਈ ਨਹੀਂ ਨੌਲੇਜ।
ਕਾਂਗਰਸ ਦੇ ਦਫ਼ਤਰ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਗਣੇਸ਼ ਵਿੱਕੀ ਜੀ, ਪੰਜਾਬ ਦੇ ਵਾਈਸ ਪ੍ਰਧਾਨ ਸਾਹਿਬ ਸਿੰਘ ਜੀ, ਸਾਡੇ ਪੂਰਵ ਐਮਐਲਏ ਜੋਗਿੰਦਰ ਭਾਜੀ, ਮੇਅਰ ਪੰਨਾ ਲਾਲ ਭਾਟੀਆ ਜੀ, ਵਿਕੂ ਜੀ, ਟਿੰਕੂ ਜੀ, ਗੱਬਰ ਜੀ, ਜ਼ਿਲ੍ਹਾ ਉਹਨਾਂ ਨੂੰ ਬਲਾਕ ਦਾ ਪ੍ਰਧਾਨ SC ਸੈੱਲ ਦਾ ਬਣਾਇਆ ਗਿਆ, ਸਾਡੇ ਦੇਸਰਾਜ ਜੀ, ਸਾਰੇ ਕੁਲਦੀਪ ਜੀ, ਨਰੇਸ਼ਪੁਰੀ ਸਾਹਿਬ ਕਿਸੇ ਡੈਥ ਹੋ ਗਈ, ਉਹਦੀ ਵਜ੍ਹਾ ਕਰਕੇ ਸਾਡੇ ਜ਼ਿਲ੍ਹਾ ਪ੍ਰਧਾਨ ਨਾਲ ਸਾਡੇ ਵਿੱਚ ਨਹੀਂ ਆ ਸਕੇ ਤੇ ਉਹਨਾਂ ਨੇ ਬਤੌਰ ਮੇਰੀ ਡਿਊਟੀ ਲਾਈ ਹੈ ਵੀ ਨਾਲ ਹੋ ਕੇ। ਤੇ ਐਮਐਲਏ ਅਮਿਤ ਵਿਜ ਜੀ, ਉਹ ਵੀ ਆਊਟ ਆਫ ਸਟੇਸ਼ਨ ਨੇ, ਚੰ- ਅਹ ਹਰਿਆਣਾ ਦੇ ਔਰ ਦਿੱਲੀ ਦੇ ਵਿੱਚ ਉਹ ਮਸਰੂਫ ਨੇ, ਉਹਨਾਂ ਵੀ ਆਉਣਾ ਹੀ ਸੀ, ਉਹਨਾਂ ਵੀ ਡਿਊਟੀ ਲਾਈ ਹੈ ਵੀ ਇਹ ਨਾਲ ਹੋ ਕੇ ਸਾਰਾ ਕਾਰਜ ਸੰਪੰਨ ਕੀਤਾ ਜਾਵੇ। ਅੱਜ ਬੜੀ ਖੁਸ਼ੀ ਦਾ ਮੌਕਾ ਹੈ ਭਈ ਸਾਡੇ SC ਸੈੱਲ ਦੀ ਇਹਨਾਂ ਨੇ, ਵਿੱਕੀ ਜੀ ਨੇ ਇਕੱਤੀ ਮੈਂਬਰੀ ਇੱਕ ਟੀਮ ਬਣਾਈ ਹੈ। ਸਾਰਿਆਂ ਦਾ ਮਕਸਦ ਇਹ ਹੈ ਵੀ ਪਾਰਟੀ ਨੂੰ ਮਜ਼ਬੂਤ ਕਰਨਾ। ਇਹ ਕਾਂਗਰਸ ਪਾਰਟੀ ਹੈ, ਇਹ ਗਰੀਬ ਗੁਰਬੇ ਦੀ, ਦਲਿਤ ਦੀ, ਪਿਛੜੇ ਦੀ, ਸਭ ਦੀ, ਅਗਰਣੀ ਦੀ, ਸਾਰਿਆਂ ਦੀ ਇੱਕ ਗੁਲਦਸਤਾ ਹੈ ਤੇ ਉਹ ਕਾਂਗਰਸ ਪਾਰਟੀ ਨੂੰ ਇਸ ਮੈਮ ਇਕੱਤੀ ਮੈਂਬਰੀ ਕਮੇਟੀ ਨਾਲ ਹੋਰ ਮਜ਼ਬੂਤੀ ਮਿਲੇਗੀ। ਆਉਣ ਵਾਲੀ ਸਾਡੀ ਗੁਆਂਢੀ ਸਟੇਟ ਜੇ ਐਂਡ ਕੇ ਚ ਇਲੈਕਸ਼ਨ ਹੈ, ਹਰਿਆਣੇ ਚ ਇਲੈਕਸ਼ਨ ਨੇ, ਸਾਡੇ ਹੋਰ ਵੀ ਇਲੈਕਸ਼ਨ ਨੇ ਇੱਥੇ, ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਵਰਕਰ ਸਾਡੇ ਲਾਮਬੰਦ ਹੋ ਕੇ, ਇਕਜੁੱਟ ਹੋ ਕੇ ਪਾਰਟੀ ਦੀ ਚੜ੍ਹਦੀ ਕਲਾ ਦੇ ਦੇ ਲਈ, ਮੰਗਲ ਕਾਮਨਾ ਕਰਨ ਦੇ ਲਈ ਅਸੀਂ ਸਾਰੇ ਵਚਨਬੱਧ ਹਾਂ। ਗਣੇਸ਼ ਜੀ, ਮੈਂ ਉਮੀਦ ਕਰਨਾ ਵੀ ਤੁਸੀਂ ਅੱਗੇ ਵੀ ਬੜੇ ਸਾਡੇ ਕਾਉਂਸਲਰ ਵੀ ਨੇ ਸਾਥੀ ਨਾਲੇ, ਮੈਂ ਇੱਕ ਉਮੀਦ ਕਰਨਾ ਵੀ ਇਹ ਇਹਨਾਂ ਨੂੰ ਇਹਨਾਂ ਦੀ ਮੈਂਬਰੀ ਕਮੇਟੀ ਬਣਨ, ਇਕੱਤੀ ਮੈਂਬਰੀ ਕਮੇਟੀ ਬਣਨ ਨਾਲ ਕਾਂਗਰਸ ਪਾਰਟੀ ਨੂੰ ਹੋਰ ਜ਼ਿਲ੍ਹੇ ਦੇ ਵਿੱਚ ਮਜ਼ਬੂਤੀ ਮਿਲੇਗੀ। ਅਸੀਂ ਮਿਲ ਜੁਲ ਕੇ ਸਾਰਿਆਂ ਦੇ ਨਾਲ ਕੰਮ ਕਰਾਂਗੇ। ਮੈਂ ਫਿਰ ਇੱਕ ਵਾਰੀ ਦੁਬਾਰਾ ਸਾਰੇ ਆਪਣੇ SC ਸੈੱਲ ਦੀ ਟੀਮ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਪੰਜਾਬ ਦੇ ਪ੍ਰਧਾਨ, ਸਾਡੇ ਜਿਹੜੇ ਆਪਣਾ ਜਨਰਲ ਸੈਕਟਰੀ ਸਾਹਿਬ ਨੇ, ਵਾਈਸ ਪ੍ਰਧਾਨ ਜੀ ਸਾਹਿਬ ਸਿੰਘ ਜੀ ਆਏ ਨੇ, ਮੈਂ ਉਹਨਾਂ ਦਾ, ਆਪਣੇ ਵੱਡੇ ਭਾਈ ਜੋਗਿੰਦਰ ਭਾਜੀ ਦਾ, ਭਾਟੀਆ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਉਹ ਸਾਰਿਆਂ ਨੇ ਸਹਿਯੋਗ ਦਿੱਤਾ। ਇਹ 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 ਜਿਹੜਾ ਬੀੜਾ, ਇਹਨੂੰ ਅਸੀਂ ਮੰਜ਼ਿਲ ਮਕਸੂਦ ਤੱਕ ਪਹੁੰਚਾਵਾਂਗੇ। ਜੈ ਹਿੰਦ, ਜੈ ਭਾਰਤ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਸਮਝ ਰਹੇ ਹਾਂ ਅਸੀਂ। ਅੱਜ ਸਾਡੇ ਪਰਿਵਾਰ ਦੇ ਵਿੱਚ ਸਾਡੇ SC ਸੈੱਲ ਦੇ ਵਾਈਸ ਪ੍ਰਧਾਨ ਸਾਹਿਬ ਸਿੰਘ ਜੀ, ਉਹ ਅੱਜ ਸਾਡੇ ਇੱਥੇ ਪਠਾਨਕੋਟ ਦੇ ਵਿੱਚ ਆਏ ਨੇ ਔਰ ਉਹਨਾਂ ਨੇ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਇਕੱਤੀ ਮੈਂਬਰੀ ਕਮੇਟੀ ਜਿਹੜੀ SC ਸੈੱਲ ਦੀ ਬਣਾਈ ਹੈ। ਔਰ ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ, ਪ੍ਰਾਰਥਨਾ ਕਰਦਾ, ਇਹ ਜਿਹੜੀ ਸਾਡੀ ਇਕੱਤੀ ਮੈਂਬਰੀ ਕਮੇਟੀ ਬਣੀ ਹੈ, ਬਾਬੇ ਨਾਨਕ ਦਾ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ। ਇਹ ਸਾਰੇ ਹੀ ਆਪਣੀ ਪਾਰਟੀ ਵਾਸਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਇਕੱਤੀ ਮੈਂਬਰੀ ਕਮੇਟੀ ਬਣੀ ਹੈ, ਇਹ ਇੱਕ ਬੜਾ ਵੱਡਾ ਇੱਕ ਇਹਨਾਂ ਉੱਤੇ ਜ਼ਿੰਮੇਵਾਰੀ ਹੈ ਪਾਰਟੀ ਨੂੰ, SC ਸੈੱਲ ਨੂੰ ਲੈ ਕੇ ਚੱਲਣਾ ਇਹਨਾਂ ਨੇ ਔਰ SC ਸੈੱਲ ਦੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਲਾਭਵੰਦ ਕਰਨਗੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ। ਔਰ ਖਾਸ ਤੌਰ ਦੇ ਉੱਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਹੁਣ ਸਾਡੇ ਜਿੱਦਾਂ ਸਾਡਾ ਜੰਮੂ ਐਂਡ ਕਸ਼ਮੀਰ ਹੈ, ਇੱਥੇ ਵੀ ਇਲੈਕਸ਼ਨਾਂ ਦਾ ਬਿਗਲ ਜਿਹੜਾ ਵੱਜ ਗਿਆ, ਹਰਿਆਣੇ 'ਚ ਵੀ ਵੱਜ ਗਿਆ। ਤੇ ਤੁਹਾਡੇ ਇਸ ਚੈਨਲ ਰਾਹੀਂ ਮੈਂ ਕਹਿਣਾ ਚਾਹੁੰਦਾ, ਜਿੱਥੇ ਜਿੱਥੇ ਵੀ ਸਾਡੇ ਕਾਂਗਰਸ ਦੇ ਵਰਕਰ ਨੇ, ਉਹ ਜਿੱਥੇ ਜਿੱਥੇ ਵੀ ਕਿਸੇ ਦੀ ਰਿਸ਼ਤੇਦਾਰੀ ਹੈ, ਉਹ ਤਗੜੇ ਹੋ ਕੇ ਆਪਣੀ ਪਾਰਟੀ ਦੀ ਮਦਦ ਕਰਨ ਔਰ ਆਪਣੀ ਪਾਰਟੀ ਜਿਹੜੀ ਹੈ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਸਾਡੀ ਸਰਕਾਰ ਬਣੇ ਔਰ ਜਿੱਥੇ ਜਿੱਥੇ ਵੀ ਦੇਸ਼ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਉੱਥੇ ਉੱਥੇ ਸਾਡੀ ਸਰਕਾਰ ਬਣੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਅੱਜ ਫੇਰ ਇਕੱਤੀ ਮੈਂਬਰੀ ਜਿਹੜੀ ਕਮੇਟੀ ਬਣੀ ਹੈ, ਉਹਨਾਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਪਾਰਟੀ ਵੱਲੋਂ ਤਾਂ ਹੈ ਹੀ ਹੈ, ਮੈਂ ਲੱਖ ਲੱਖ ਵਧਾਈ ਦੇਣਾ। ਜੈ ਹਿੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।